ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਸਾਡੇ ਚੈਨਲ ਨੂੰ ਸਪੋਰਟ ਕੀਤਾ। Thank you so ਮੱਚ ਉਹਨਾਂ ਭੈਣਾਂ ਦਾ, ਵੀਰਾਂ ਦਾ, ਜਿਹੜੇ ਸਾਡੇ ਚੈਨਲ ਦੇਖਦੇ ਨੇ, ਸਾਡੀ ਵੀਡੀਓ ਦੇਖਦੇ ਨੇ। ਤੇ ਸੋ ਇਦਾਂ ਹੀ ਸਾਡੇ ਚੈਨਲ ਦੇ ਨਾਲ ਬਣੇ ਰਹੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਅੱਜ ਹੈਗਾ ਏ ਸੋਮਵਾਰ ਦਾ ਤੇ ਟਾਈਮ ਹੋ ਗਿਆ ਵਾ ਦਸ ਵਜੇ ਦਾ। ਤੇ ਅਸੀਂ ਬਸ ਹੁਣ ਫੁਲਕੇ ਲਾਉਣੇ ਨੇ ਤੇ ਬਾਕੀ ਅਸੀਂ ਪੋਚੇ, ਕਲੀਨਿੰਗ ਵਗੈਰਾ ਸਾਰੀ ਕਰ ਲਈ ਆ। ਇੱਧਰ ਵੀ ਸਾਫ਼ ਸਫਾਈਆਂ ਕਰ ਲਈਆਂ ਨੇ। ਤੇ ਅਸੀਂ ਅੱਜ ਲਏ ਹੋਏ ਸੀ ਪਿਆਜ਼, ਸਾਡੇ ਪਿਆਜ਼ ਖੱਟੇ ਨੇ ਅੱਜ, ਪਿਆਜ਼ ਆਲੂ। ਤੇ ਸੋ ਬਾਹਰ ਮੈਂ ਕੱਪੜੇ ਧੋ ਕੇ ਸੁੱਕਣੇ ਪਾਏ ਨੇ ਤੇ ਅੱਜ ਕੱਪੜਿਆਂ ਦੀ ਧੁਆਈ ਕੱਢੀ ਆ ਕਾਫੀ, ਉਹ ਦੇਖੋ। ਤੇ ਕੱਪੜੇ ਧੋਤੇ ਹੋਏ ਨੇ, ਬਾਕੀ ਸਾਰੇ ਬਾਹਰ ਅੰਦਰ ਸਾਫ਼ ਸਫਾਈ ਹੋ ਗਈ। ਤੇ ਬਾਰਿਸ਼ ਅੱਜ ਰਾਤ ਦੀ ਬਾਰਿਸ਼, ਕੱਲ੍ਹ ਪਰਸੋਂ ਦੀ ਬਾਰਿਸ਼ ਹੋ ਰਹੀ ਆ ਤੇ ਬਾਰਿਸ਼ ਹਟਣ ਦਾ ਨਾਮ ਨਹੀਂ ਲੈਣ ਡਈ, ਕਿਉਂਕਿ ਪਹਿਲਾਂ ਵੀ ਚਲੋ ਕਾਫੀ ਮੀਂਹ ਪੈਂਦਾ ਰਿਹਾ, ਕਾਫੀ ਨੁਕਸਾਨ ਵੀ ਹੋਇਆ ਲੋਕਾਂ ਦਾ ਵਿਚਾਰਿਆਂ ਦਾ। ਤੇ ਪਰਮਾਤਮਾ ਨੂੰ ਚਾਹੀਦਾ ਕਿ ਹੁਣ ਬਾਰਿਸ਼ ਨਾ ਹੀ ਦੇਵੇ। ਤੇ ਇੱਧਰ ਹਰਜੋਤ ਟੀ ਵੀ ਦੇਖਦਾ ਪਿਆ ਵਾ ਤੇ ਚਾਹ ਪਾਣੀ ਪੀ ਲਿਆ ਹਰਜੋਤ ਨੇ ਵੀ। ਤੇ ਇੱਧਰ ਆਪਾਂ ਕਲੀਨਿੰਗ ਵਗੈਰਾ ਸਾਰੀ ਕਰ ਲਈ ਆ, ਤੁਸੀਂ ਦੇਖ ਸਕਦੇ ਹੋ ਇੱਧਰ ਸਾਰੇ ਕਲੀਨਿੰਗ ਹੋ ਗਈ ਆ, ਸਾਫ਼ ਸਫਾਈ ਕਰ ਲਈ ਆ। ਇੱਧਰ ਵੀ ਅਸੀਂ ਸਾਰੀ ਸਾਫ਼ ਸਫਾਈ ਕਰ ਲਈ ਆ ਜੀ। ਇੱਧਰ ਬੈੱਡਰੂਮ, ਇੱਧਰ ਇੱਧਰਲੇ ਕਮਰੇ 'ਚ ਵੀ ਸਾਫ਼ ਸਫਾਈ ਕਰ ਲਈ ਹੈ, ਆ ਦੇਖੋ। ਤੇ ਬਾਹਰ ਬਾਰਿਸ਼ ਬਹੁਤ ਆਉਣ ਡਈ ਆ, ਤੁਹਾਨੂੰ ਦੱਸਦੇ ਬਾਰਿਸ਼ ਆਉਣ ਡਈ ਸੀ, ਹੁਣ ਥੋੜ੍ਹੀ ਘਟੀ ਆ। ਦੇਖੋ ਹਵਾ ਬਹੁਤ ਆਉਂਦੀ ਇੱਧਰੋਂ ਦੀ ਤੇ ਤੁਸੀਂ ਦੇਖ
ਸੋ ਹੁਣ ਅਸੀਂ ਆ ਗਏ ਸੀ ਕਿਚਨ ਦੇ ਵਿੱਚ ਅਤੇ ਤੁਸੀਂ ਦੇਖ ਸਕਦੇ ਹੋ ਕਿਚਨ ਦੇ ਵਿੱਚ ਬਰਤਨ ਕਾਫੀ ਪਏ ਨੇ ਧੋਣ ਵਾਲੇ। ਪਰ ਪਹਿਲਾਂ ਮੈਂ ਘਰ ਦੀ ਸਾਰੀ ਕਲੀਨਿੰਗ ਵਗੈਰਾ ਕੀਤੀ ਹੋਈ ਸੀ, ਕਿਉਂਕਿ ਆਪਾਂ ਦੋ ਤਿੰਨ ਦਿਨ ਹੋ ਗਏ ਸੀ ਪਿੰਡ ਗਏ ਹੋਏ ਸੀ ਅਤੇ ਕਿਉਂਕਿ ਜੋਤ ਦੀ ਤਬੀਅਤ ਵੀ ਠੀਕ ਨਹੀਂ ਸੀ, ਇਨਫੈਕਸ਼ਨ ਵਗੈਰਾ ਕਾਫੀ ਹੋ ਗਈ ਸੀ ਹਰਜੋਤ ਨੂੰ। ਅਤੇ ਫਿਰ ਹਰਜੋਤ ਕਹਿੰਦਾ ਸੀ ਕਿ ਮੈਂ ਵੀ ਨਾਨਕੇ ਹੋ ਕੇ ਆਉਣਾ ਵਾ, ਕਿਉਂਕਿ ਕਾਫੀ ਟਾਈਮ ਹੋ ਗਿਆ ਹਰਜੋਤ ਨੂੰ ਕਦੀ ਆਪਾਂ ਖੜਿਆ ਨਹੀਂ ਸੀ, ਕਿਉਂਕਿ ਇਹ ਸਕੂਲ ਵਿੱਚ ਹੁੰਦਾ ਸੀ ਅਤੇ ਆਪਾਂ ਸਕੂਲ ਵਿੱਚ ਜਦੋਂ ਇਹ ਹੁੰਦਾ ਸੀ ਅਤੇ ਆਪਾਂ ਪਿੱਛੋਂ ਇਹਦੇ ਹੋ ਆਉਂਦੇ ਹੁੰਦੇ ਸੀ ਪਿੰਡੋਂ। ਇਹਨੂੰ ਕਦੀ ਬਹੁਤ ਘੱਟ ਖੜ੍ਹਦੇ ਆਪਾਂ ਕਿਤੇ ਵੀ ਪਾਰਟੀ 'ਤੇ ਜਾਂ ਸ਼ਾਦੀ ਕਿਤੇ ਵੀ ਹੈ ਨਾ। ਅਤੇ ਕਿਉਂਕਿ ਬੇਟਾ ਸਕੂਲ ਹੁੰਦਾ ਸੀ ਅਤੇ ਅੱਜ ਫਿਰ ਇਹਦਾ ਮਨ ਕਰਦਾ ਪਿਆ ਸੀ ਅਤੇ ਮੈਂ ਕਿਹਾ ਚੱਲ ਤੈਨੂੰ ਲੈ ਜਾਂਦੇ ਹਾਂ। ਅਤੇ ਵੈਸੇ ਵੀ ਉੱਥੇ ਸਮਾਗਮ ਸੀ ਅਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਬੱਚੇ ਕਹਿੰਦੇ ਆ ਕਿ ਹੈ ਨਾ ਸਮਾਗਮ ਦੇ ਵਿੱਚ ਚਲੋ ਪਰਮਾਤਮਾ ਦਾ ਹੈ ਨਾ ਸ਼ੁਕਰਾਨਾ ਕਰਨਾ ਚਾਹੀਦਾ ਵਾ, ਸੰਗਤ ਕਰਨੀ ਚਾਹੀਦੀ ਹੈ। ਸੰਗਤ ਤਾਂ ਸਭ ਤੋਂ ਵਧੀਆ ਹੁੰਦੀ ਹੈ ਕਿ ਸੰਗਤ ਜ਼ਰੂਰ ਕਰਨੀ ਚਾਹੀਦੀ ਆ। ਅਤੇ ਸੋ ਫਿਰ ਆਪਾਂ ਪਿੰਡ ਚਲੇ ਗਏ ਸੀ ਅਤੇ ਬਾਕੀ ਮੈਡੀਸਿਨ ਵਗੈਰਾ ਹਰਜੋਤ ਦੀ ਚੱਲਦੀ ਪਈ ਆ। ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ ਅਤੇ ਛਾਤੀ ਦੇ ਵਿੱਚ ਸੋਜ ਬਹੁਤ ਸੀ ਇਹਦੇ, ਅਤੇ ਚਲੋ ਵਾਹਿਗੁਰੂ ਦੀ ਕਿਰਪਾ ਵਾ ਕਿ ਠੀਕ ਆ ਹੁਣ। ਅਤੇ ਅਸੀਂ ਗਏ ਤਾਂ ਸੀ, ਪਰ ਸਾਡੇ ਕੋਲੋਂ ਇੰਨਾ ਟਾਈਮ ਬੈਠਾ ਨਹੀਂ ਸੀ ਗਿਆ, ਕਿਉਂਕਿ ਹਰਜੋਤ ਕੋਲੋਂ ਵੀ ਇੰਨਾ ਟਾਈਮ ਨਹੀਂ ਸੀ ਬੈਠਾ ਜਾਂਦਾ ਉੱਥੇ। ਅਤੇ ਫਿਰ ਅਸੀਂ ਮੱਥਾ ਟੇਕ ਕੇ ਅਤੇ ਵਾਪਸ ਆ ਜਾਂਦੇ ਹੁੰਦੇ ਸੀ। ਅਤੇ ਲੇਕਿਨ ਦਰਸ਼ਨ ਚਲੋ ਬਹੁਤ ਵਧੀਆ ਹੋ ਗਏ, ਬਹੁਤ ਵਧੀਆ ਸਮਾਗਮ ਹੁੰਦਾ। ਉਹ ਵਲੋਗ ਮੈਂ ਪਾਇਆ ਹੋਇਆ, ਤੁਸੀਂ ਜ਼ਰੂਰ ਦੇਖਿਓ ਜੀ। ਸੋ ਜਦੋਂ ਬੱਚੇ ਠੀਕ ਨਾ ਹੋਣ ਨਾ, ਤਾਂ ਫਿਰ ਕੁਛ ਵੀ ਘਰ ਦੇ ਵਿੱਚ ਮਨ ਨਹੀਂ ਕਰਦਾ ਕਰਨ ਨੂੰ।
ਸੋ ਹੈਲੋ ਜੀ, ਸ਼ਾਮ ਦਾ ਟਾਈਮ ਆ ਜੀ ਤੇ ਹੁਣ ਆਪਾਂ ਬਣਾ ਰਹੇ ਹਾਂ ਆਲੂਆਂ ਦੀ ਸਬਜ਼ੀ। ਤੇ ਇੱਥੇ ਮੈਂ ਰੱਖੀ ਹੋਈ ਆ ਕੜਾਈ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਅਸੀਂ ਬਣਾ ਰਹੇ ਹਾਂ ਆਲੂ ਦੀ ਸਬਜ਼ੀ ਜੀ। ਸੋ ਅਸੀਂ ਕੜਾਈ 'ਚ ਪਾ ਲਿਆ ਤੇਲ ਤੇ ਹੁਣ ਪਾਵਾਂਗੇ ਅਸੀਂ ਜੀਰਾ। ਇੱਕ ਇੱਥੇ ਅਸੀਂ ਪਾਈ ਹੋਈ ਆ ਨਿਊਟਰੀ ਤੇ ਗਰਮ ਪਾਣੀ ਦੇ ਵਿੱਚ। ਸੋ ਇੱਥੇ ਹੈਗੇ ਨੇ ਆਲੂ ਉਬਾਲੇ ਹੋਏ, ਸੋ ਇਹਨਾਂ ਨੂੰ ਆਪਾਂ ਛਿੱਲਾਂਗੇ। ਸੋ ਹੁਣ ਅਸੀਂ ਗ੍ਰੈਂਡ ਕੀਤਾ ਹੋਇਆ ਮਸਾਲਾ ਗ੍ਰੈਂਡ ਕੀਤਾ ਹੋਇਆ ਮਿਕਸੀ ਦੇ ਵਿੱਚ ਅਸੀਂ ਗ੍ਰੈਂਡ ਕੀਤਾ ਵਾ ਤੇ ਮਸਾਲਾ ਪਾਵਾਂਗੇ ਇਹਦੇ ਵਿੱਚ। ਸੋ ਇਹਨੂੰ ਆਪਾਂ ਪਹਿਲਾਂ ਭੁੰਨਾਂਗੇ, ਫਿਰ ਇਹਦੇ ਵਿੱਚ ਆਪਾਂ ਮਿਰਚ ਮਸਾਲੇ ਪਾਵਾਂਗੇ ਜੀ।
ਸੋ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਮਕ। ਤੁਸੀਂ ਆਪਣੇ ਅਕੋਰਡਿੰਗ ਨਮਕ ਘੱਟ ਵੱਧ ਕਰ ਸਕਦੇ ਹੋ ਜੀ। ਸੋ ਅਸੀਂ ਪਾਇਆ ਇਹਦੇ ਵਿੱਚ ਨਮਕ ਅਤੇ ਇਸ ਤੋਂ ਬਾਅਦ ਵਿੱਚ ਅਸੀਂ ਪਾਵਾਂਗੇ ਇਹਦੇ ਵਿੱਚ ਹਲਦੀ, ਅਤੇ ਹਲਦੀ ਇਹ ਘਰ ਦੀ ਪੀਸੀ ਹੋਈ ਹੈ ਜੀ। ਫਿਰ ਪਾਵਾਂਗੇ ਅਸੀਂ ਮਸਾਲਾ। ਉਸ ਤੋਂ ਬਾਅਦ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਕਸ਼ਮੀਰੀ ਮਿਰਚ ਅਤੇ ਫਿਰ ਇਹਨੂੰ ਆਪਾਂ ਮਿਕਸ ਕਰਾਂਗੇ। ਮੇਰਾ ਥੋੜ੍ਹਾ ਜਿਹਾ ਗਲਾ ਖਰਾਬ ਆ, ਤੁਹਾਨੂੰ ਪਤਾ ਹੀ ਹੈ ਮੌਸਮ ਚੇਂਜ ਆ, ਉਹਦੇ ਕਰਕੇ ਥੋੜ੍ਹਾ ਸਾਰਿਆਂ ਨੂੰ ਹੀ ਇਨਫੈਕਸ਼ਨ ਵਗੈਰਾ ਹੁੰਦੀ ਪਈ ਆ। ਸੋ ਆਪਣੇ ਬੱਚਿਆਂ ਦਾ ਧਿਆਨ ਰੱਖਿਓ ਅਤੇ ਇਨਫੈਕਸ਼ਨ ਬਹੁਤ ਫੈਲਦੀ ਪਈ ਆ। ਸੋ ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ, ਤੜਕਾ, ਇਹ ਤਾਂ ਐਵੇਂ ਹੀ ਖਾ ਲਓ ਤਾਂ ਬਹੁਤ ਟੇਸਟੀ ਲੱਗੇਗਾ। ਸੋ ਆਪਾਂ ਅੱਜ ਬਣਾਵਾਂਗੇ ਆਲੂ ਨਿਊਟਰੀ ਜੀ। ਅਤੇ ਮੇਰੀਆਂ ਭੈਣਾਂ, ਮੇਰੇ ਵੀਰ, ਕੋਈ ਵੀ ਸਕਿੱਪ ਕਰਕੇ ਵੀਡੀਓ ਨਾ ਦੇਖਿਓ, ਫੁੱਲ ਵਾਚ ਕਰਕੇ ਦੇਖਿਓ। ਅਤੇ ਬਹੁਤ ਵਧੀਆ ਮੈਨੂੰ ਰਿਸਪੌਂਸ ਆਉਂਦਾ ਜਦੋਂ ਮੇਰੀ ਵੀਡੀਓ ਦੇਖਦੇ ਆ, ਹੈ ਨਾ। ਰਿਸਪੌਂਸ ਤੁਹਾਨੂੰ ਪਤਾ ਹੀ ਹੈ ਵਧੀਆ ਹੁੰਦਾ ਵਾ, ਹੈ ਨਾ। ਅਤੇ ਸੋ ਇਹਦੇ ਵਿੱਚ ਹੁਣ ਆਪਾਂ ਪਾਇਆ ਨਿਊਟਰੀ, ਪਾਈਏ ਨਿਊਟਰੀ, ਉਸ ਤੋਂ ਬਾਅਦ ਅਸੀਂ ਵਾਟਰ ਪਾਵਾਂਗੇ ਇਹਦੇ ਵਿੱਚ। ਅਤੇ ਮੇਰੇ ਕੋਲੋਂ ਬੋਲਿਆ ਨਹੀਂ ਜਾਣ ਡਿਆ, ਪਰ ਮੈਂ ਬਹੁਤ ਮੁਸ਼ਕਿਲ ਦੇ ਨਾਲ ਵੀਡੀਓ ਐਡਿਟ ਕਰਦੀ ਪਈ ਹਾਂ। ਪਲੀਜ਼ ਸਾਰੇ ਜਾਣੇ ਜ਼ਰੂਰ ਰਿਸਪੌਂਸ ਵਧੀਆ ਦਿਓ। ਸੋ ਹੁਣ ਅਸੀਂ ਇਹਦੇ ਵਿੱਚ ਨਿਊਟਰੀ ਪਾ ਕੇ ਅਤੇ ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਵਾਟਰ, ਅਤੇ ਵਾਟਰ ਪਾ ਕੇ ਫਿਰ ਅਸੀਂ
ਸੋ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਵਾਟਰ ਹੋਰ, ਅਤੇ ਵਾਟਰ ਪਾ ਕੇ ਅਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਆਲੂ। ਅਤੇ ਤੁਸੀਂ ਨਿਊਟਰੀ ਦੇ ਸਬਜ਼ੀ ਦਾ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਲੱਗਦਾ ਪਿਆ ਹੈ। ਅਤੇ ਬਹੁਤ ਮੈਨੂੰ ਵਧੀਆ ਕਮੈਂਟ ਹੁੰਦੇ ਨੇ ਅਤੇ ਬਹੁਤ ਬਹੁਤ ਧੰਨਵਾਦ ਉਹਨਾਂ ਸਾਰਿਆਂ ਭੈਣਾਂ ਦਾ, ਵੀਰਾਂ ਦਾ ਜਿਹੜੇ ਸਾਡਾ ਵਲੋਗ ਦੇਖਦੇ ਨੇ। ਅਤੇ ਪਲੀਜ਼ ਸਾਡੇ ਜਿਹੜੇ ਵਲੋਗ ਦੇਖਦੇ ਹੋ ਤੁਸੀਂ, ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਦਿਆ ਕਰੋ। ਸੋ ਇਹਦੇ ਵਿੱਚ ਮੈਂ ਪਾਇਆ ਹੋਇਆ ਵਾ ਧਨੀਆ, ਅਤੇ ਇਹ ਮੈਂ ਸੁਕਾ ਲਿਆ ਸੀ ਧਨੀਆ ਅਤੇ ਇਹ ਮੈਂ ਇੱਕ ਡੱਬੀ ਦੇ ਵਿੱਚ ਸਟੋਰ ਕਰਕੇ ਰੱਖਿਆ ਸੀ ਅਤੇ ਇਹ ਪਾਇਆ ਸੀ ਆਲੂਆਂ ਦੇ ਵਿੱਚ। ਅਤੇ ਇਹ ਆਲੂ ਮੈਸ਼ ਕੀਤੇ ਹੋਏ ਆ ਅਤੇ ਹੁਣ ਇਹਨਾਂ ਨੂੰ ਆਪਾਂ ਪਾ ਲਾਂਗੇ ਸਬਜ਼ੀ ਦੇ ਵਿੱਚ, ਤਰੀ ਦੇ ਵਿੱਚ। ਅਤੇ ਬਹੁਤ ਟੇਸਟੀ ਬਣਦੀ ਹੈ ਸਬਜ਼ੀ, ਸੋ ਤੁਸੀਂ ਜ਼ਰੂਰ ਟਰਾਈ ਕਰਿਓ ਮੇਰੀਆਂ ਭੈਣਾਂ। ਅਤੇ ਸੋ ਹਰਜੋਤ ਸਟੱਡੀ ਕਰਦਾ ਪਿਆ ਵਾ। ਅਤੇ ਸੋ ਹੁਣ ਆਪਾਂ ਇਹਦੇ ਵਿੱਚ
ਹਵਾ ਦੇ ਨਾਲ ਕੱਪੜੇ ਕਿਵੇਂ ਡਿੱਗ ਗਏ। ਤੁਸੀਂ ਦੇਖੋ, ਡੇਰਿਆਂ ਤੇ ਘਰ ਆ ਸਾਡਾ, ਤੇ ਕੱਪੜੇ ਧੋ ਕੇ ਸੁੱਕਣੇ ਪਾਏ ਸੀ ਅਸੀਂ।
ਸੋ ਅਸੀਂ ਸੋਚੀਏ ਸੋਚਿਆ ਕਿ ਕੱਪੜੇ ਲਾਹ ਲਈਏ। ਧੁੱਪ ਲੱਗੀ ਸੀ ਪਰ ਥੋੜ੍ਹੀ ਲੱਗੀ ਸੀ, ਫਿਰ ਬੱਦਲ ਹੋ ਗਿਆ। ਤੇ ਹੁਣ ਅਸੀਂ ਕੱਪੜੇ, ਪੈਂਟਾਂ ਗਿੱਲੀਆਂ ਨੇ।
ਸੋ ਹੁਣ ਅਸੀਂ ਕ ਕੋਠੇ ਤੋਂ <clears throat> ਕੱਪੜੇ ਲਾਹ ਲਿਆਂਦੇ ਨੇ। ਇੱਥੋਂ ਮੈਨੂੰ ਮਿਊਟ ਕਰਨੀ ਪਈ ਕਿਉਂਕਿ ਬੱਚਿਆਂ ਨੇ ਥੱਲੇ ਟੀ ਵੀ ਲਾਇਆ ਹੋਇਆ ਸੀ ਅਤੇ ਉਹਦੀ ਵੋਲੀਅਮ ਆਉਂਦੀ ਪਈ ਸੀ ਬਹੁਤ ਜ਼ਿਆਦਾ, ਇਸ ਕਰਕੇ ਮੈਨੂੰ ਮਿਊਟ ਕਰਨਾ ਪਿਆ। ਅਤੇ ਸੋ ਹੁਣ ਤੁਸੀਂ ਦੇਖ ਸਕਦੇ ਹੋ ਨੀਚੇ। ਸੋ ਇਹ ਹੈਗਾ ਸਾਡਾ ਘਰ। ਅਤੇ ਸੋ ਬੱਚਿਆਂ ਨੇ ਨਾ ਟੀ ਵੀ ਲਾਇਆ ਸੀ, ਇਸ ਕਰਕੇ ਮੈਨੂੰ ਵੋਲੀਅਮ ਬੰਦ ਕਰਨੀ ਪਈ। ਅਤੇ ਹੁਣ ਅਸੀਂ ਜਾਵਾਂਗੇ ਹਵੇਲੀ ਵੱਲ।
ਸੋ ਹੁਣ ਅਸੀਂ ਚੱਲੇ ਹਾਂ ਧਾਰ ਕੱਢਣ। ਹਵੇਲੀ ਆ ਗਏ ਹਾਂ, ਸਾਢੇ ਪੰਜ ਵਜੇ ਦਾ ਟਾਈਮ ਹੋ ਗਿਆ। ਇੱਥੇ ਅਸੀਂ ਬੀਜੀ ਹੋਈ ਸੀ ਪਾਲਕ, ਧਨੀਆ, ਪਰ ਬਾਰਿਸ਼ ਆ ਗਈ ਆ ਤੇ ਹੁਣ ਕਾਫੀ ਥੋੜ੍ਹੀ ਹੋਈ ਆ, ਪਰ ਬਾਰਿਸ਼ ਨੇ ਬਹੁਤ ਬੂਟੇ ਖਰਾਬ ਕਰ ਦਿੱਤੇ। ਤੁਸੀਂ ਹਵੇਲੀ ਦੇਖ ਸਕਦੇ ਹੋ, ਇੱਧਰ ਸਾਡੀਆਂ ਬੱਕਰੀਆਂ। ਤੇ ਹੁਣ ਅਸੀਂ ਧਾਰ ਕੱਢਣ ਜਾਵਾਂਗੇ ਜੀ। ਨਹੀਂ ਜੀ, ਤੇ ਮੈਂ ਸੋਚਿਆ ਲੈਣਤੀ ਆ, ਮੈਨੂੰ ਕਹਿੰਦੇ ਸੀ ਬਾਲਟੀ ਲੈ ਆਓ, ਮੈਂ ਸੋਚਿਆ ਲੈ ਗਏ ਹੋਣੇ ਆ। ਤੇ ਸੋ ਹੁਣ ਮੈਂ ਲੈਣ ਆਈ ਹਾਂ ਜੀ ਬਾਲਟੀ। ਹੁਣ ਬਾਲਟੀ ਲੈ ਕੇ ਜਾਵਾਂਗੀ ਤੇ ਫਿਰ ਕੱਢਦੇ ਹਾਂ ਆਪਾਂ ਧਾਰ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਵੀ ਸਕਿੱਪ ਨਾ ਕਰਿਓ ਜੀ ਵਲੌਗ, ਐਂਡ ਤੱਕ ਦੇਖਿਓ।
ਸੋ ਇੱਥੇ ਮੈਂ ਆਈ ਸੀ ਧਾਰ ਕੱਢਣ ਅਤੇ ਸੋ ਹੁਣ ਇੱਥੇ ਆਪਾਂ ਧਾਰ ਕੱਢ ਕੇ ਫਿਰ ਵਾਪਸ ਜਾਵਾਂਗੇ ਘਰ। ਮੇਰਾ ਗਲਾ ਬਹੁਤ ਖਰਾਬ ਆ, ਮੈਂ ਬਹੁਤ ਮੁਸ਼ਕਿਲ ਦੇ ਨਾਲ ਵੀਡੀਓ ਰਿਕਾਰਡ ਕੀਤੀ ਹੋਈ ਆ।
ਬਣਾ ਲਾ ਇੱਕ ਅੱਧੀ।
ਅਤੇ ਕਿਉਂਕਿ ਕੁਛ ਭੈਣਾਂ ਦੇ ਕਮੈਂਟ ਆਏ ਸੀ ਕਿ ਭੈਣੇ ਤੁਸੀਂ ਵਲੋਗ ਕਿਉਂ ਨਹੀਂ ਪਾ ਰਹੇ ਹੋ ਕਾਫੀ ਦਿਨਾਂ ਦੇ।
ਧਾਰਾਂ ਚੋਣ ਡੇ ਆ ਜੀ। ਆਹ ਵੇਖੋ।
ਅਤੇ ਮੈਂ ਉਹਨਾਂ ਨੂੰ ਕਿਹਾ ਹੋਇਆ ਸੀ ਕਿ ਮੇਰੀ ਥੋੜ੍ਹੀ ਜਿਹੀ ਲਾਈਫ ਬਿਜੀ ਚੱਲਦੀ ਪਈ ਆ ਅਤੇ ਇਸ ਕਰਕੇ ਮੇਰੇ ਕੋਲੋਂ ਵੀਡੀਓ ਨਹੀਂ ਸੀ ਬਣੀ। ਅਤੇ ਤੁਸੀਂ ਸਮਾਗਮ ਦੀ ਵੀਡੀਓ ਜ਼ਰੂਰ ਦੇਖਿਓ, ਮੈਂ ਅਪਲੋਡ ਕੀਤੀ ਹੋਈ ਆ, ਸਾਰੇ ਜਾਣੇ ਜ਼ਰੂਰ ਦੇਖਿਓ ਅਤੇ ਕਮੈਂਟ ਜ਼ਰੂਰ ਕਰਿਓ ਜੀ। ਕਮੈਂਟ ਤੋਂ ਬਿਨਾਂ ਵਲੋਗ ਦੇਖਣ ਦਾ ਕੋਈ ਫਾਇਦਾ ਨਹੀਂ, ਕਮੈਂਟ ਜ਼ਰੂਰ ਕਰਿਓ ਅਤੇ ਪਲੀਜ਼ ਵੱਧ ਤੋਂ ਵੱਧ ਸਾਡੇ ਵੀਡੀਓ ਵਲੋਗ ਸ਼ੇਅਰ ਕਰਦਿਆ ਕਰੋ ਅੱਗੇ। ਅਤੇ ਸੋ ਅੱਜ ਦੀ ਵੀਡੀਓ, ਅੱਜ ਦਾ ਵਲੋਗ ਕਿਵੇਂ ਦਾ ਲੱਗਾ ਵਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਸੋਹਣੇ ਜਿਹੇ ਨੈਕਸਟ ਵਲੋਗ ਦੇ ਨਾਲ ਜੀ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਤੇ ਸੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਵਲੋਗ ਕਿਵੇਂ ਦੇ ਲੱਗਦੇ ਆ ਤੁਹਾਨੂੰ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਵਲੋਗ ਬਣਾਉਣ 'ਤੇ, ਵੀਡੀਓ ਐਡਿਟ ਕਰਨ 'ਤੇ। ਤੇ ਮਿਹਨਤ ਦੇਖਿਆ ਕਰੋ ਤੇ ਕਿਸੇ ਨੂੰ ਵੀ ਹੈ ਨਾ ਜੱਜ ਨਾ ਕਰੋ ਵੀ ਆਹ ਕਿੱਦਾਂ ਦਾ, ਉਹ ਕਿੱਦਾਂ ਦਾ, ਬਸ ਮਿਹਨਤ ਦੇਖੋ। ਸੋ ਮਿਲਦੇ ਨੈਕਸਟ ਵਲੋਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।